ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਅੱਜ ਆਪਾਂ ਇੱਕ ਹੋਰ ਗੱਲ ਕਰ ਰਹੇ ਹਾਂ, ਜਿਵੇਂ ਜਿਹੜੇ ਕਿਸਾਨ ਵੀਰਾਂ ਨੇ ਵਕੀਰਾ ਸਪਰੇਅ ਕਰੀ ਹੋਈ ਆ ਆਪਣੇ ਖੇਤਾਂ ਦੇ ਵਿੱਚ, ਉਹ ਮੰਨ ਲਓ ਤਕਰੀਬਨ ਲਗਭਗ ਸਾਰੇ ਕਿਸਾਨ ਵੀਰਾਂ ਦੇ ਟਾਈਮ ਮੰਨ ਲਓ ਪਾਣੀ ਦਾ ਆ ਗਿਆ ਵੀ ਜਿਹੜਾ ਪਹਿਲਾ ਪਾਣੀ ਦੀ ਆਪਾਂ ਸਿੰਚਾਈ ਕਰਨੀ ਆ, ਮੰਨ ਲਓ ਅਠਾਰ੍ਹਵੇਂ ਦਿਨ ਉੱਨੀਵੇਂ ਦਿਨ ਵੀ ਲੋਕ ਕਰ ਰਹੇ ਨੇ ਸ਼ੁਰੂ, ਤੇ ਇੱਕੀ ਦਿਨਾਂ ਤੱਕ ਜਾਣੀ ਕਿ ਇਹਨੂੰ ਕੰਪਲੀਟ ਕਰ ਦੇਵੇ ਪਾਣੀ ਨੂੰ, ਉਸ ਹਿਸਾਬ ਨਾਲ ਆਪਣਾ ਸ਼ੁਰੂ ਕਰ ਲਵੇ ਪਾਣੀ ਵੀ ਦੋ ਤਿੰਨ ਦਿਨ 'ਚ ਜਿੰਨੇ ਕੁ ਭਰੂਗੀ ਉਨੇ ਦਿਨ ਪਹਿਲਾਂ ਸ਼ੁਰੂ ਕਰ ਲਓ ਇੱਕੀ ਦਿਨ ਤੋਂ। ਤੇ ਅੱਜ ਅਸੀਂ ਆਪਾਂ ਖੇਤ ਦੇ ਵਿੱਚ ਵਿਜ਼ਿਟ ਕਰਨ ਆਏ ਆ, ਇੱਥੇ ਆਪਾਂ ਸਪਰੇਅ ਕਰੀ ਤੇ ਅੱਜ ਇਹਨਾਂ ਨੇ ਉਰੇ ਖੇਤ ਦਾ ਮੰਨ ਲਓ ਅਠਾਰ੍ਹਵਾਂ ਉੱਨੀਵਾਂ ਦਿਨ ਅੱਜ ਜੀ। ਅੱਜ ਅਸੀਂ ਇੱਥੇ ਪਾਣੀ ਸ਼ੁਰੂ ਕਰਤਾ ਤੇ ਪਾਣੀ ਸ਼ੁਰੂ ਕਰੇ ਦਾ ਤੇ ਮੰਨ ਲਓ ਚਾ ਤਿੰਨ ਚਾਰ ਦਿਨ ਚ ਭਰ ਜੂਗਾ ਸਾਡਾ, ਇੱਕੀ ਦਿਨਾਂ ਚ ਕੰਪਲੀਟ ਹੋ ਜੂਗਾ ਪਾਣੀ ਸਾਰਾ ਇਹ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਸੀ, ਜਿਹੜੇ ਆਪਾਂ ਮੰਨ ਲਓ ਕਣਕ ਬੀਜਦੀ ਸਾਰ ਜਦੇ ਸਪਰੇਅ ਕਰਦੇ ਆ, ਆਹ ਦੇਖੋ ਤੇ ਗੁੱਲੀ ਡੰਡਾ ਜਿਵੇਂ ਹੁਣ ਜੰਮਿਆ ਆ, ਕਈ ਕਿਸਾਨ ਵੀਰ ਡਰ ਜਾਂਦੇ ਨੇ ਜਿਨ੍ਹਾਂ ਨੇ ਪਹਿਲੀ ਵਾਰ ਵਕੀਰਾ ਸਪਰੇਅ ਕਰੀ ਹੁੰਦੀ ਆ ਵੀ ਗੁੱਲੀ ਡੰਡਾ ਬਹੁਤ ਜੰਮਿਆ ਆ, ਮਰਨਾ ਨਹੀਂ ਕੁਛ, ਉਹ ਡਰ ਜਾਂਦੇ ਨੇ, ਘਬਰਾ ਜਾਂਦੇ ਨੇ। ਹੁਣ ਮੰਨ ਲਓ ਆਹ ਦੇਖ ਲਓ, ਇਹ ਗੁੱਲੀ ਡੰਡਾ ਜਿਵੇਂ ਜੰਮਿਆ ਆ ਪੂਰਾ, ਇਹ ਮੰਨ ਲਓ ਤਿੰਨ ਦਿਨ ਦੇ ਅੰਦਰ ਅੰਦਰ ਆਪਾਂ ਸਪਰੇਅ ਕਰੀ ਤੀ। ਆਹ ਦੇਖੋ ਇਹਦੀ ਇੱਕ ਇੱਕ ਜੜ ਰਹਿ ਗਈ। ਇਹ ਹਾਲੇ ਤਾਂ ਨਾਲੇ ਆਪਣੀ ਜਿਹੜੀ ਵਕੀਰਾ ਦਵਾਈ ਆ ਉਹਨੇ ਕੰਮ ਤਾਂ ਮੰਨ ਲਓ ਪਾਣੀ ਜਦ ਆਪਾਂ ਲਾਉਣਾ ਉਹ ਤੋਂ ਬਾਅਦ ਸ਼ੁਰੂ ਕਰਨਾ। ਇਹ ਦੇਖੋ ਜਿਵੇਂ ਗਿੱਲ ਹੁੰਦੀ ਹੈ ਖੇਤ ਦੇ ਵਿੱਚ, ਇਹ ਗਿੱਲ ਦੇ ਵਿੱਚ ਵੀ ਨਾਲ ਆਪਾਂ ਜਦ ਤਿੰਨ ਦਿਨ ਦੇ ਅੰਦਰ ਅੰਦਰ ਸਪਰੇਅ ਕਰਦੇ ਹਾਂ ਤਾਂ ਇਹਨੇ ਆਪਣਾ ਕੰਮ ਦੇਖ ਲਓ ਜਦ ਵੀ ਸ਼ੁਰੂ ਕਰਿਆ ਹੁੰਦਾ। ਆਹ ਦੇਖ ਲਓ ਇਹਦੀ ਇੱਕ ਜੜ ਰਹਿ ਗਈ। ਹੁਣ ਇਹਨੇ ਹੌਲੀ ਹੌਲੀ ਪਾਣੀ ਲਾਉਣਾ, ਜਦ ਆਪਾਂ ਬੱਤ ਇਹਨਾਂ ਨੇ ਸਾਰੇ ਗੁੱਲੀ ਡੰਡੇ ਨੇ ਮਰ ਜਾਣਾ ਹੈ। ਦੇਖਣ ਮਾੜਾ ਜਿਹਾ ਵੀ ਆਪਣਾ ਜਿਹੜਾ ਪਾਣੀ ਆ, ਜਿੰਨਾ ਗੁੱਲੀ ਡੰਡਾ ਛੇਤੀ ਛੋਟਾ ਹੋਵੇ ਇੱਕ ਤੋਂ ਦੋ ਪੱਤਿਆਂ ਦਾ, ਤਾਂ ਉਹਨੂੰ ਛੇਤੀ ਪਾਣੀ ਲਾ ਦੇਣਾ ਚਾਹੀਦਾ। ਧੰਨਵਾਦ।